22 ਕਿਲੋ ਚ ਝੋਟੀ ਪਾਸ ਹੋਈ ਹੋਈ ਆ।
ਚਬਾਈ ਹੋਈ ਹੋਈ ਆ।
ਹਾਂ, ਚੀਜ਼ ਆ।
ਤੋਰ ਮਾਰ ਗੈਰੀ ਕੈਮਰਾ ਗੱਬਣੀ ਆ ਓਏ।
ਅੱਜ ਜਿੰਨੀਆਂ ਚੀਜ਼ਾਂ ਦਿਖਾਉ ਬ੍ਰਾਂਡ ਹੀ ਦਿਖਾਉ ਸਾਰੀਆਂ।
ਠੀਕ ਹੈ ਗੱਲ।
18 ਕਿਲੋ ਦੁੱਧ ਚਬਾ ਕੇ ਦੇਊਂਗਾ ਹੁਣ ਹਫਤੇ ਦੀ ਸੂਈ ਥੱਲੇ। ਦੋ ਟਾਈਮ ਚੋਲਾ, ਚਾਰ ਟਾਈਮ ਚੋਲਾ, ਮੈਨੂੰ ਕੋਈ ਚਬਾ ਕੇ ਦੇਊ, ਮੈਂ ਨਾਪ ਕੇ ਲਿਆਇਆ ਆ ਤੋਰ।
18 ਕਿਲੋ, 18 ਖਾਸਾ ਖਾਸਾ ਆ ਗਿਆ ਨਾ। ਤੋਰ ਵਾਰਸ ਫਿਰ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਬਾਈ ਨਿੰਮੇ ਕੋਲੇ ਪਹੁੰਚੇ ਹੋਏ ਆ। ਝੋਟੀਆਂ ਦਿਖਾ ਦਾਂਗੇ 10, ਇੱਕ ਦਿਖਾ ਦਾਂਗੇ ਤੋਕੜ ਝੋਟੀ ਤੇ 9 ਦਿਖਾ ਦਾਂਗੇ ਸੱਜਣੋ ਤਾਜ਼ੀਆਂ ਸੂਈਆਂ ਬਿਲਕੁਲ, ਬੱਚਿਆਂ ਦੇ ਨਾੜੂਏ ਵੀ ਨਾਲ ਹੀ ਨੇ। ਤੇ ਬਾਕੀ ਮਾਲ ਸਾਰਾ ਬਾਈ ਕੋਲੇ ਤੁਹਾਨੂੰ ਪਤਾ ਵੀ ਹਰਿਆਣੇ ਦਾ ਮਾਲ ਹੀ ਹੁੰਦਾ, ਅਕਸਰ ਵੀਡੀਓ ਬਣਾਉਂਦੇ ਰਹਿੰਦੇ ਆ। ਤੇ ਬਾਕੀ ਆਜੋ ਬਾਈ ਨਾਲ ਕਰਾ ਦਿੰਦੇ ਗੱਲਬਾਤ। ਆ ਜਾ ਕਰੀ ਇੱਧਰਲੇ ਬੰਨੇ ਲਿਆ। ਹੋਰ ਨਿੰਮੇ ਕਿਵੇਂ ਲੋਟ ਹੈ?
ਠੀਕ ਹੈ ਬਾਈ, ਹੋਰ ਠੀਕ ਹੈ, ਐਨ ਲੋਟ ਆ।
ਅੱਜ ਹੌਲੀ ਬੋਲਣਾ ਥੋੜਾ ਜਿਹਾ, ਉਹ ਫਲੋ ਜਿਹਾ ਨਹੀਂ ਹੈਗਾ।
ਗਰਮੀ ਜ਼ਿਆਦੇ ਆ,
ਅੱਛਾ, ਤੇ ਫਿਰ ਇੰਨਾ ਲੇਟ ਕੰਮ,
ਲੇਟ ਕੰਮ ਟਾਈਮ ਹੀ ਨਹੀਂ ਮਿਲਦਾ ਹੁਣ, ਐਂ ਬੀਜੀ ਆ।
ਬੀਜੀ ਰਾਈਟ ਨਾ ਹੋ। ਠੀਕ ਹੈ ਗੱਲ,
ਤਾਂ ਹੀ ਆ ਵੀ ਅੱਜ ਹੁਣ ਮੈਂ ਮਹਾ ਬਣਵਾਵਾਂ ਬਾਈ ਤੋਂ ਵੀਡੀਓ।
ਚਿਰ ਹੋ ਗਿਆ ਵੀ ਹੈ।
ਹਾਂ, ਚਿਰ ਹੋ ਗਿਆ ਮਹਾ ਬਸ।
ਤੇ ਕਿਹੜਾ ਕਿਹੜਾ ਸੂਆ ਨੇ ਤੇ ਕਿੰਨੇ ਕਿੰਨੇ ਕੁ ਟਾਈਮ ਦੀਆਂ ਸੂਈਆਂ ਤਕਰੀਬਨ?
ਦੂਜਾ ਤੀਜਾ, ਦੂਜਾ ਤੀਜਾ, ਹਾਂ, ਕੋਈ 2 ਦਿਨਾਂ ਦੀ, ਕੋਈ 4 ਦਿਨਾਂ ਦੀ, ਬਸ ਜਮਾ ਕੱਚੀ।
ਠੀਕ ਹੈ ਗੱਲ, ਠੀਕ ਹੈ ਗੱਲ। ਇੱਥੋਂ ਕਰ ਲਈਏ ਸ਼ੁਰੂ।
ਹਾਂ, ਵੱਡੀ ਇੱਥੋਂ ਕਰ ਲਓ।
ਅਗਰ ਇਹ ਇੱਥੇ ਮਾਰ ਕੈਮਰਾ, ਪਹਿਲਾਂ ਇਹਦਾ ਕੱਦ ਦਿਖਾ ਦੇ ਝੋਟੀ ਦਾ ਇੱਥੋਂ ਵੀ ਕੱਦ ਕਾਠ ਕਿੱਡਾ ਕੁ ਵੱਡਾ, ਹਾਥੀ ਵਾਲਾ ਕੰਮ ਹੀ ਆ।
ਕੱਦ ਦਾ ਯਾਰ
ਤੇ ਹੁਣ ਮਾਰਦੇ ਇਹਦੇ ਅਗਲੇ ਬੰਨੇ ਆਰਡਰ ਤੇ ਕੈਮਰਾ।
ਕੱਦ
ਤੋਰੋ ਵਾਰਸ ਜੀ।
ਤੋਰ ਬਈ।
ਸੂਆ ਕਿਹੜਾ ਨੇ ਮੇਰਾ?
ਦੂਜਾ ਦੂਜਾ ਪਿਓਰ ਮੋਰਾ ਦੀ,
ਦੂਜਾ ਸੂਆ, ਕੱਦ ਫੁੱਲ ਵੱਡਾ ਤੇ ਬੱਚੇ ਦੇ ਨਾੜੂਏ ਤੇ ਮਾਰਦੇ ਗਰੀ ਕੈਮਰਾ, ਤਾਜੀ ਇਹ ਸੂਆ ਬਿਲਕੁਲ।
ਪਿਓਰ 75 77 ਦੀ ਝੋਟੀ ਆ।
ਠੀਕ ਹੈ ਜੀ, ਜੈਡ ਬਲੈਕ ਆ ਗਈ, ਆ ਗਈ ਸੱਜਣੋ ਜੈਡ ਬਲੈਕ, ਕੱਦ ਆ ਗਿਆ ਫੁੱਲ ਵੱਡਾ।
ਹਾਂ ਹਾਂ,
ਇੱਕ ਗੱਲ ਤੁਹਾਨੂੰ ਸ਼ੁਰੂ ਚ ਹੋਰ ਦੱਸ ਦੇਣਾ, ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ, ਵਧੀਆ ਤੋਂ ਵਧੀਆ ਪਸ਼ੂ ਦਿਖਾਉਣਾ।
ਠੰਡੀ ਇੰਨੀ ਆ ਜੇ ਕੱਚੇ ਧਾਗੇ ਨਾਲ ਮੈਂ ਬੰਨ ਲਈ।
ਠੀਕ ਹੈ ਗੱਲ।
ਚੱਲ ਵੀ ਤਾਂ
ਤੇ ਵਪਾਰੀ ਸੱਜਣ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਅੱਗੇ ਮਾਲਕ ਦੱਸ ਕੇ ਭੇਜਦਾ, ਤੇ ਬਾਕੀ ਜਿਹੜੀ ਤੁਹਾਡੀ ਜੱਜਮੈਂਟ ਆ, ਸਭ ਤੋਂ ਵੱਧ ਤੁਹਾਡੀ ਜੱਜਮੈਂਟ ਨੇ ਕੰਮ ਕਰਨਾ ਵੀ ਇਹ ਤੋਂ ਅਸੀਂ 20 ਕਿਲੋ ਦੁੱਧ ਲੈ ਲਾਂਗੇ ਜਾਂ 17 ਜਾਂ 18 ਜਾਂ 22। ਰਿਕਾਰਡ ਕੀ ਆ ਇਹਦਾ ਨਿੰਮੇ?
ਬਾਈ ਪਲੂਣ ਝੋਟੀ ਨੇ 20 ਕਿਲੋ ਦੁੱਧ ਕੱਢਿਆ ਹੈ, 20 ਤੋਂ ਪਲੱਸ ਦੁੱਧ ਕੱਢਣਾ ਨਹੀਂ।
ਠੀਕ ਆ ਗੱਲ।
ਹਾਂ ਹਾਂ, ਕੱਦ ਤੇ ਚਬਾਈ ਤੇ ਕਾਹਨੂੰ ਛੇੜੇ ਛੇੜਦਾ ਫਿਰ ਤੈਨੂੰ।
ਕੱਦ ਆ ਗਿਆ ਫੁੱਲ ਵੱਡਾ ਹਨਾ, ਕੱਦ ਨਾਲ ਖੜ ਕੇ ਦਿਖਾਈ ਦਿੱਤਾ। ਚਬਾਈ ਦੀ ਕਿਵੇਂ ਆ?
ਤੇ ਲੇਵਾ ਲੂਵਾ ਬਾਹਲਾ ਅਸਰ ਲੱਗਿਆ ਝੋਟੀ ਨੂੰ ਇਹਦਾ
ਠੀਕ ਆ ਗੱਲ। ਕਮਾਲਾ ਕਮਾਲਾ। ਆ ਇੱਕ ਗੱਲ ਹੋਰ ਦੱਸ ਦੇਣਾ, ਜਿਹੜਾ ਸੱਜਣ ਇਹਨੂੰ ਲੈ ਕੇ ਜਾਊਗਾ ਛੋਟੇ ਹਾਥੀ ਚ ਆਉਣੀ ਨਹੀਂ ਇਹ, ਗੱਡੀ 'ਚ ਜਾਊਗੀ ਵੱਡੀ 'ਚ, ਕਿਉਂਕਿ ਲੰਬਾਈ ਵੀ ਝੋਟੀ ਦੀ ਫੁੱਲ ਡਬਲ ਆ ਤੇ ਉੱਚੀ ਵੀ ਫੁੱਲ ਆ ਗਈ ਤੇ ਸਿੰਗ ਵੀ ਬੰਦ ਆ ਗਿਆ, ਜਿਵੇਂ ਪਿਓਰ ਮੋਹਰਾ 'ਚ ਕਹਿ ਦਿੰਦੇ ਆਪਾਂ।
ਯਾਰ। ਐਡੀ ਕਿਤੇ ਘਰ ਘਰ ਥੋੜੀ ਖੜੀ ਆ।
ਹਾਥੀ ਦੇ ਬੱਚੇ ਵਾਲਾ ਕੰਮ ਹੀ ਆ, ਭਲੂਣ ਕਰੀ ਖੜੀ ਆ ਹਨਾ ਮਗਰਲੇ ਪੈਰਾਂ ਨੂੰ।
ਹਾਂ, ਰਾਤ ਸੂਈ ਆ ਫਿਰ।
ਠੀਕ ਆ ਗੱਲ। ਲੈ ਚੱਲ ਬਾਈ ਬੰਦ ਕਮਾ ਕੇ। ਬੱਚਾ ਕੀ ਆ ਨਾਲ ਇਹਦੇ?
ਬੱਚਾ ਤਾਂ ਮੇਲ ਖਾਪਾ।
ਆ ਨਾਲ ਇਹਦੇ ਆ ਗਿਆ ਸੱਜਣੋ ਕੱਟਾ। ਆ ਪੈਰਾਂ ਨੂੰ ਦਿਖਾ ਦੀ ਗਰੀ ਪਿਛਲੇ ਨੂੰ, ਭਲੂਣ ਆ, ਓਰੀਜਨਲ ਦੂਜਾ ਸੂਆ ਆ ਗਈ ਤੇ ਆਪਣਾ ਥਣ ਦਾ ਸਾਈਜ਼ ਰੱਖਦੀ ਆ, ਦੂਹਰਾ ਥਣ ਲੱਗਿਆ ਵਾ ਝੋਟੀ ਨੂੰ।
ਦੇਖੀ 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 ਕਿਹੋ ਜਿਹਾ ਲੱਗਿਆ ਇਹ ਦੇਖੀ।
ਆ ਇਹਦੀ ਕਰਦੇ ਰਿੰਗ ਜੀ ਬੰਦ ਮੋਬਾਈਲ ਦੀ।
ਹਾਂ, ਤੇ ਚਵਾਈ ਚਬੂਈ ਵਾਲਾ ਕੰਮ ਆ ਗਿਆ ਸਿਰਾ ਜਮਾ। ਆਇਆ ਕਰਦੇ ਬੰਦ, ਕਿੱਥੋਂ ਖੜਕਣ ਦਿਆ।
ਦੇਖੀ, ਦੇਖ ਲੈ।
ਕਦੋਂ ਕੁ ਸੂਈ ਆ ਇਹ?
ਉਹ ਯਾਰ ਰਾਤ ਸੂਈ ਆ, ਹਲ ਤਾਂ ਬੋਲਾ ਸੀ ਕੱਢਿਆ ਤੇ 4-5 ਕਿਲੋ।
ਠੀਕ ਆ ਗੱਲ।
ਹਾਂ, ਝੋਟੀ।
ਪੈਸੇ ਇਹਦੇ ਫਿਰ?
ਪੈਸੇ ਫੋਨ ਤੇ ਕਰਾਂ।
ਫੋਨ ਤੇ ਉਹੀ ਨਾ ਬਾਹਲੇ ਮੰਗ ਲਈ।
ਨਹੀਂ ਮੰਗਦੇ, ਜਿਹੜਾ ਸੱਜਣ ਕੋਈ ਯਾਰ ਪੈਸੇ ਲੱਗਣੇ ਗੁਰੀ ਚੀਜ਼ ਤੇ।
ਠੀਕ ਆ ਗੱਲ।
ਠੀਕ ਆ, ਚੀਜ਼ਾਂ ਦੇ ਤਾਂ ਮੁੱਲ ਪੈਣਾ।
ਠੀਕ ਆ ਗੱਲ ਆ। ਮੁੱਲ ਚੀਜ਼ ਦਾ ਬਾਈ ਕਹਿੰਦਾ ਪੈਣਾ। ਤੇ ਇੱਥੋਂ ਗਹਿਰੀ ਜੈਡ ਬਲੈਕ ਹੀ ਆ ਗਈ ਬਿਲਕੁਲ। ਤੇ ਇੱਥੋਂ ਦਿਖਾ ਦੇ ਵੀ ਆਰਡਰ ਕੁਆਲਿਟੀ, ਆਰਡਰ ਬਹੁਤ ਸੋਹਣਾ ਬਣਾਊਗੀ ਅਜੇ ਭਰੂਗੀ।
ਬਾਈ ਬਾਈ ਠੰਡੀ ਕਿੰਨੀ ਹੈ ਝੋਟੀ।
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀ, ਗਾਮ ਵਾਲਾ ਕੰਮ ਹੀ ਆ। ਤੇ ਪਿਛਲੇ ਪਾਸੇ ਦੀ ਵੀ ਧਾਰ ਮਾਰਦੇ, ਕੱਦ ਕੇਰਾਂ ਹੋਰ ਦਿਖਾ ਦੇ ਗੈਰੀ। ਰੇਟ ਬਾਈ ਕਹਿੰਦਾ ਕਰਨਾ ਸਾਰੀਆਂ ਦਾ ਫੋਨ ਤੇ।
ਕੱਦ ਤਾਂ ਯਾਰ ਪੁੱਠਾ ਦੇਖੀ ਦੇਖੀ, ਝੋਟੀ ਹਜੇ ਖਾਦਾ ਨਹੀਂ ਹੈਗਾ ਹਜੇ।
ਠੀਕ ਆ ਗੱਲ।
ਕੱਲ ਆਈ ਤੀ ਜਾਂ ਝੋਟੀ ਕਹਿੰਦਾ ਹਾਥੀ ਦਾ ਹਾਥੀ ਤੀ।
ਠੀਕ ਆ ਗੱਲ। ਤੇ ਹੁਣ ਗੈਰੀ ਆਏ ਤੇ ਮਾਰ ਕੈਮਰਾ, ਇਹਦੀ ਵੀ ਆਰਡਰ ਕੁਆਲਿਟੀ ਕਰਾ ਚੈੱਕ ਓਏ। ਆਰਡਰ ਇਹਦਾ ਵੀ ਬੜਾ ਟੌਪ।
22 ਕਿਲੋ ਚ, 22 ਕਿਲੋ ਚ ਝੋਟੀ ਪਾਸ ਹੋਈ ਹੋਈ ਆ।
ਚਬਾਈ ਹੋਈ ਹੋਈ ਆ।
ਹਾਂ, ਤੋਰ ਬਈ।
ਤੋਰ ਖੋਲ ਕੇ ਬਾਈ। ਸੂਆ ਇਹਦਾ ਨਿੰਮੇ?
ਦੂਜਾ।
ਸੂਆ ਦੂਜਾ, ਇਹ ਵੀ ਤਾਜੀ ਸੂਈ ਆ?
ਸੂਣ ਹਜੇ ਹਫਤਾ ਨਹੀਂ ਸੂੰਦੀ।
ਗੱਭਣ ਆ ਜੇ? ਆ ਲੱਗਦੀ ਆਇਆ ਜਿਵੇਂ ਤਾਜੀ ਸੂਈ ਹੁੰਦੀ ਆ।
ਹਾਂ, ਹਜੇ ਹਫਤਾ ਸੂੰਦੀ ਨਹੀਂ ਬਈ।
ਠੀਕ ਆ ਗੱਲ। ਤੇ ਮਾਰ ਗੈਰੀ ਕੈਮਰਾ, ਗੱਭਣੀ ਆ ਓਏ।
ਚੀਜ਼ ਆ। ਅੱਜ ਜਿੰਨੀਆਂ ਚੀਜ਼ਾਂ ਦਿਖਾਉ ਬ੍ਰਾਂਡ ਹੀ ਦਿਖਾਉ ਸਾਰੀਆਂ।
ਠੀਕ ਆ ਗੱਲ, ਲੇਟ ਕੱਢਾਂਗੇ।
ਲੇਟ ਤਾਂ ਆਪਾਂ ਰੋਜ਼ ਹੀ ਮਾਲ ਵੇਚਦੇ ਆ ਇਹ ਜਾ, ਰੋਜ਼ ਮਾਲ ਵਿਕਦਾ।
ਠੀਕ ਆ ਗੱਲ। ਘੁਮਾ ਦੇ ਇੱਥੋਂ।
ਪੰਜਾਬ 'ਚ ਤਾਂ ਆਪਾਂ ਮੁੱਲ ਪੁੱਛਣ ਵੀ ਨਹੀਂ ਜਾਂਦੇ ਕਿਸੇ ਦੇ।
ਠੀਕ ਆ ਗੱਲ। ਨਹੀਂ, ਪੰਜਾਬ ਦੀਆਂ ਵੀ ਮੈਸਾਂ ਚੰਗੀਆਂ ਯਾਰ।
ਹਾਂ, ਨਾ ਨਾ ਨਾ, ਆਪੋ ਆਪਣਾ ਹੋਣ ਦਾ।
ਠੀਕ ਆ ਗੱਲ ਆ। ਮਈਆਂ ਪੰਜਾਬ ਦੀਆਂ ਵੀ ਟੌਪ ਦੀਆਂ ਹੀ ਗੱਲ ਨਹੀਂ।
ਬਾਈ ਜੀ ਤੇਰੀ ਗੱਲ ਸਾਰਾ ਠੀਕ ਆ, ਆਪਾਂ ਆਪਣਾ ਹੱਥੇ ਹਰਿਆਣੇ ਚ ਰਲਿਆ ਹੋਇਆ ਰੋਜ਼।
ਠੀਕ ਆ ਗੱਲ ਆ। ਤੇ ਮੱਝ ਆ ਗਈ ਸੱਜਣੋ ਫੁੱਲ ਡਬਲ ਇਹ ਵੀ। ਤੇ ਬਾਈ ਕਹਿੰਦਾ ਗੱਭਣ ਆ, ਲੱਗੂ ਤੁਹਾਨੂੰ ਐ ਜਿਵੇਂ ਝੋਟੀ ਕੋਈ ਬਾਜ਼ਾਰ ਲੱਗ ਰਹੀ ਹੁੰਦੀ ਆ। ਆ ਗਈ ਗੱਭਣ ਆ, ਸੁਭਾਅ ਦੀ ਬਿਲਕੁਲ ਠੰਡੀ, ਕੱਦ ਵੱਡ ਵੀ ਫੁੱਲ ਡਬਲ ਆ ਗਿਆ।
ਬਾਈ ਜੀ,
ਤੇ ਜਿਹੜਾ ਇਹਦਾ ਆਰਡਰ ਆ, ਆਰਡਰ ਇੱਥੋਂ ਦਿਖਾ ਕੇ ਆਰਡਰ ਕੁਆਲਿਟੀ,
ਬਾਈ ਜੀ HF ਗਾਵਾਂ ਨੂੰ ਪਰਾਂ ਕਰ ਦੂਗੀ।
ਆਰਡਰ ਕੁਆਲਿਟੀ ਬਾਹਲੀ ਸ਼ਾਨਦਾਰ ਆ ਤੇ ਥਣ ਦਾ ਸਾਈਜ਼ ਬੜਾ ਟੌਪ ਦਾ ਲੱਗਿਆ।
ਬੰਦ
ਇੱਥੇ ਰੋਕ ਲਾ ਬਾਹਰ ਇਹ ਇੱਥੋਂ ਦਿਖਾ ਕਰੀ ਹੁਣ
ਬੰਦ ਬੰਦ ਬੰਦ, ਹਾਂ ਰੋਕ ਲਾ, ਮੰਗ ਹੋ ਜਾ। ਹਾਂ
ਥਣਾਂ ਦਾ ਗੈਪ ਦਿਖਾ ਦੇ ਤੇ ਪਛਾਣ ਨੂੰ ਲੇਵਾ ਚੈੱਕ ਕਰ ਸਕਦੇ ਹੋ ਪਛਾਣ ਨੂੰ ਕਿੰਨਾ ਜਾਂਦਾ, ਪੌੜੀ ਵਾਲਾ ਕੰਮ ਹੀ ਆ।
ਯਾਰ ਪਿਛਾਂ ਨੂੰ ਇੱਕ ਗੱਲ ਸੁਣ ਲਾ,
ਬੰਦੇ ਬਾਈ ਘੁਮਾ ਲਿਆ, ਘੁਮਾ ਲਿਆ, ਘੁਮਾ ਲਿਆ।
ਦੇਖੀ ਹਜੇ ਪਲਾਈ ਦੇਖੀ ਲੈ।
ਠੀਕ ਆ ਗੱਲ, ਗਾਂ ਵਾਲਾ ਕੰਮ ਆ।
ਔਰ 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 ਔਰ
ਆ ਲਿਆ ਲਿਆ ਜੋਰੀ ਵਾਲੇ ਨੇ ਮੱਝ ਚ ਉਹ ਕੀ ਕਰੇ, ਲਿਆ ਲਿਆ ਘੁਮਾ ਲਿਆ। ਤੇ 22 ਕਿਲੋ ਦਾ ਬਾਈ ਕਹਿੰਦਾ ਇਹਦਾ ਦੂਜੇ ਸੂਏ ਦਾ ਰਿਕਾਰਡ ਆ ਤੇ ਤੀਜੇ ਐਤਕੀ ਝੋਟੀ ਨੇ ਸੂਣਾ। ਤੇ ਗੁੱਠਾਂ ਗੱਠਾਂ ਦਿਖਾ ਦੀ ਗਾਂ ਵਾਲੇ ਬੰਨਿਓ ਗਰੀ।
ਬਾਈ ਬਾਲੀ ਆਸ ਲਾਈ ਯਾਰ।
ਪਛਾਣ ਤੋਂ ਤਾਂ ਆਰਡਰ ਇਹਦਾ ਕਰਾਤਾ ਚੈੱਕ ਤੇ ਹੁਣ ਦਿਖਾ ਦੀ ਗਾਂ ਵਾਲੇ ਬੰਨਿਓ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਕੱਲਾ ਦੁੱਧ ਨਹੀਂ ਹੈਗਾ, ਨਾਲ ਝੋਟੀ 'ਚ ਬਿਊਟੀ ਵੀ ਆ, ਵੱਡੀ ਬੁੱਢੀ ਵੀ ਫੁੱਲ ਆ ਗਈ, ਕੱਦ ਵੀ ਫੁੱਲ ਡਾਬਲਾ, ਚੜਾਈ ਵੀ ਫੁੱਲ ਆ ਉੱਤੋਂ।
ਯਾਰ ਆਪਾਂ ਚੀਜ਼ ਇਹ ਬਰੀਡ ਵਾਲੀ ਲੈਨੇ ਆ ਸਾਰੀ।
ਇੱਥੋਂ ਦਿਖਾ ਗਰੀ ਓਏ। ਉਹੀ ਗੱਲ ਆ ਵੀ ਇੰਨੀਆਂ ਚੀਜ਼ਾਂ ਤੇ ਤਾਂ ਫਿਰ ਪੈਸੇ ਲਾਉਣ ਨੂੰ ਜੀ ਮੱਲੋ ਮੱਲੀ ਬੰਦੇ ਦਾ ਕਰਦਾ ਯਾਰ ਵੀ ਲੈ ਲਈਏ ਆਪਾਂ, ਬੰਨ੍ਹ ਤੋਹਫਾ ਘਰੇ।
ਹਾਂ ਆ ਦੇਖੀ ਕੱਟੀ ਫਿਰ ਕਿਉਂ ਜਿਹੜੀ ਦੂਜਾ 18 ਕਿਲੋ ਦੁੱਧ ਚਬਾ ਕੇ ਦੇਊਂਗਾ ਹੁਣ ਹਫਤੇ ਦੀ ਸੂਈ ਥੱਲੇ।
ਤੇ ਹੁਣ ਆਇਆ 3 ਨੰਬਰ ਆਈ ਤੇ ਹੁਣ ਇਹ ਤੇ ਮਾਰ ਕੈਮਰਾ। ਇਹਦਾ ਸੂਆ ਕਿਹੜਾ? ਤੋਰ ਬਾਈ ਖੋਲ ਕੇ।
ਦੋ ਟਾਈਮ ਚੋਲਾ, ਚਾਰ ਟਾਈਮ ਚੋਲਾ, ਮੈਨੂੰ ਕੋਈ ਵਹਿਮ ਚਬਾ ਕੇ ਦੇਊ, ਮੈਂ ਨਾਪ ਕੇ ਲਿਆਇਆ।
18 ਕਿਲੋ, 18 ਖਾਸਾ ਖਾਸਾ ਹੋ ਜਾਣਾ। ਤੋਰ ਬਾਰਸ ਫਿਰ
ਹਾਂ ਤੋਰ ਬ੍ਰਾਂਡ ਆ, ਬ੍ਰਾਂਡ ਆ।
18 ਖਾਸਾ ਹੁੰਦਾ।
ਮੈਂ ਕਹਿੰਦਾ ਜੇ ਯਾਰ ਚੋ ਕੇ ਲਿਆਓ, ਮੈਂ ਕੁਛ ਲੈ ਲਿਆ ਕਿਸ ਤੋਂ।
ਠੀਕ ਆ ਗੱਲ। ਤੇ ਵੱਡੀ ਬੁੱਢੀ ਦਿਖਾ ਦੇ ਗੈਰੀ, ਵੱਡੀ ਵੀ ਫੁੱਲ ਆ ਗਈ।
ਵੱਡੀ ਅਸਲ ਆ, ਬਰੀਡ ਵਾਲੀ ਚੀਜ਼ ਆ।
ਸੂਆ ਦੂਜਾ, ਹਫਤੇ ਦੀ ਸੂਈ ਹੋਈ ਆ, ਨਾਲ ਆ ਗਿਆ ਮੇਲ ਕਾਫ, ਸਿੰਗ ਆ ਗਿਆ ਜਮਾ ਬੰਦ ਝੋਟੀ ਦਾ।
ਦੇਖੀ ਝੋਟੀ, ਇੱਕ ਮਿੰਟ। ਇਹ ਚੀਜ਼ਾਂ ਨੇ, ਬ੍ਰਾਂਡਾਂ ਦੇ ਰੁਪਈਏ ਲੱਗਦੇ ਨੇ, ਚਾਹੇ ਬੱਚੇ ਲਾ ਇਹਨਾਂ ਦੇ ਚਾਹੇ ਨਾ ਲਾ।
ਠੀਕ ਆ ਗੱਲ।
ਹਾਂ ਲੈ
ਆ ਬਿਨਾਂ ਬੱਚੇ ਤੋਂ ਬਹਿ ਜਾ ਬਾਈ ਕਹਿੰਦਾ ਥੱਲੇ ਜੇ।
ਇੱਧਰ ਆਈ।
ਇੱਥੋਂ ਕਰਾ ਗਿਆ ਰਿਵਿਊ ਕਰਕੇ ਚੈੱਕ। ਚੋਣ ਚੂਣ ਉਹੀ ਗੱਲ ਆ, ਧਰਤੀ 'ਚ ਮੋਗੇ ਕਰਨ ਵਾਲਾ ਕੰਮ ਹੀ ਆ। ਘੁਮਾ ਦੇ ਬਾਹਰ ਸੈਨ ਨੂੰ ਛੱਡ ਦੇ ਨੇ।
ਅੱਧੇ ਕ ਬਾਂਦਰਾਂ ਜਾਂਦੇ ਲਾ ਕੇ ਸ਼ਾਟ ਜੇ ਕਹਿ ਦਿੰਦੇ ਨੇ ਮਈਆਂ ਲੈ ਲੀਆਂ।
ਠੀਕ ਆ ਗੱਲ।
ਹਾਂ,
ਤੇ ਮਈਆਂ ਤਕਰੀਬਨ ਤੀਜੇ ਨੰਬਰ ਤੇ ਆ ਗਏ, ਤੁਹਾਨੂੰ ਦਿਖਾਈਆਂ ਐ ਨੇ ਅਸਲ
ਜਿਹੜੀ ਦੇਖੇਗਾ ਉਹ ਉਦੋਂ ਅਸਲ, ਉਹ ਉਦੋਂ ਅਸਲ।
ਮੂਸੇ ਵਾਲੇ ਦੇ ਗਾਣੇ ਵੀ ਇੱਕ ਅੰਤਰਾ ਉਦੋਂ ਤਕੜਾ, ਅਗਲਾ ਉਦੋਂ ਤਕੜਾ।
ਹਾਂ ਹਾਂ,
ਇੱਥੋਂ ਦਿਖਾ ਦੇ ਗੈਰੀ ਥਣ ਥੁਣ ਦਾ ਸਾਈਜ਼ ਜਮਾ ਐਨ ਕਰਾ ਦੇ ਤਸੱਲੀਆਂ ਹਰੇਕ ਪੱਖ ਤੋਂ, ਖੋਲ ਲਾ ਚੋਬਰਾ।
ਖੋਲ ਖੋਲ ਟਕਈ ਨਾ। ਚਾਹੇ ਹੁਣ ਇੱਧਰ, ਚਾਹੇ ਤੂੰ ਬਹਿ ਜਾ ਝੋਟੀ ਥੱਲੇ, ਪੈਰ ਨਹੀਂ ਚੱਕੂਗੀ।
ਠੀਕ ਆ ਗੱਲ, ਜਮਾ ਠੰਡੀ ਆ, ਕਿਤੇ ਮੈਂ ਤੈਨੂੰ ਜਾਣਦੀ ਹੋਵੇ।
ਹਾਂ ਇੱਧਰ ਆ ਤੂੰ, ਤੂੰ ਵੀ ਮਾਰ ਧਾਰ ਜਾਣਦੀ ਕਿ ਤੂੰ ਵੀ ਬਹਿ ਜਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ, ਰੋਕੀ ਰੋਕੀ ਰੋਕੀ, ਰੋਕ ਰੋਕ ਰੇ।
ਰੋਕ ਲਾ ਓਏ, ਰੋਕ ਲੈ, ਲੈ ਲੈ ਸਵਾਦ ਤੂੰ ਵੀ।
ਆਏ ਹਾਏ, ਚਵਾਈ ਦਿਖਾਈ ਦਿੰਨੇ ਓਏ।
ਹਾਂ ਸਵਾਦ ਆਊ।
ਸਹੀ ਗੱਲ ਆ, ਸਵਾਦ ਵਾਲਾ ਸਿਸਟਮ ਹੀ ਆ। ਚਬਾ ਚਬੂ ਦੀ ਬਾਲੀ ਚੰਗੀ ਆ ਤੇ ਸੁਭਾਅ ਦੀ ਵੀ ਠੰਡੀ ਆ ਗਈ ਜਮਾ।
ਤੋਰ।
ਲਿਆ ਲਿਆ ਬਾਹਰ ਸੈਨ ਨੂੰ, ਉਤਲੇ ਬੰਨੇ ਹੋਇਆ ਕਰ, ਫੇਸ ਕੁਆਲਿਟੀ ਆਇਆ ਕਰਨ ਦੇ ਹਰੇਕ ਪੱਖ ਤੋਂ ਬਿਲਕੁਲ।
ਚੱਲ
ਕਿੰਨੇ ਦਿਨ ਦੀ ਸੂਈ ਦੱਸਿਆ ਬਾਈ ਇਹ?
ਚੱਲ ਚੱਲ ਚੱਲ। ਹਫਤੇ ਦੀ ਬਾਈ, ਹਫਤੇ ਦੀ 18 ਕਿਲੋ ਦੁੱਧ ਚਵਾ ਕੇ ਦੇਊਂ ਝੋਟੀ ਥੱਲੇ।
18 ਕਿਲੋ।
ਹਾਂ ਪਿਓਰ।
ਕਿਲੋ ਹੋਰ ਘਟਾ ਲਾ ਜੇ।
ਮੈਂ ਕਹਿੰਦਾ ਯਾਰ ਤੂੰ ਕੰਡੇ ਲਾਓ ਯਾਰ, ਮੈਨੂੰ ਕੀ ਚੱਕਰ ਆ।
ਠੀਕ ਆ ਗੱਲ। ਤਾਂ ਬਾਈ ਕਹਿੰਦਾ ਚੈਲੰਜ ਆ ਵੀ 18 ਕਿਲੋ ਦੁੱਧ ਇਹ ਝੋਟੀ ਥੱਲੋਂ ਆਪਾਂ ਚੁਆ ਕੇ ਦੇਵਾਂਗੇ, ਹਫਤੇ ਦੀ ਸੂਈ ਆ, ਦੂਜਾ ਸੂਆ।
ਪਿਓਰ ਮੋਰਾ ਦੀ M29 ਦੀ ਝੋਟੀ
ਠੀਕ ਆ ਗੱਲ। ਘੁਮਾ ਲਿਆ ਬਾਈ, ਲਿਆ ਲਿਆ। ਇੱਥੋਂ ਗਹਿਰੀ ਸਿੰਗਾਂ ਵਾਲੇ ਪੱਖ ਤੇ ਵੀ ਮਾਰਦੀ ਫੇਸ ਕੁਆਲਿਟੀ ਤੇ ਸਿੰਗ ਵੀ ਬਿਲਕੁਲ ਇੱਕੋ ਜਿਹੇ ਡਿਜ਼ਾਈਨ ਦਾ ਆ ਗਿਆ। ਲੈ ਚੱਲ ਬਾਹਰ ਸਹਿ ਨੂੰ। ਤੇ ਚੋਣ ਚਵਾਉਣ ਤੁਹਾਨੂੰ ਦਿਖਾਈ ਦਿੱਤਾ ਝੋਟੀ ਦਾ ਤਕਰੀਬਨ ਤਕਰੀਬਨ।
ਬਾਈ। ਬਾਈ ਚੀਜ਼ਾਂ ਦਾ ਕੋਈ ਦੇਖਣਾ ਹੀ ਨਹੀਂ, ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ ਯਾਰ।
ਕੱਦ ਵਿੱਡ ਵੀ ਪੂਰਾ ਡਬਲ ਆ, ਉੱਤੋਂ ਚੜਾਈ ਵੀ ਚੰਗੀ ਆ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਮੈਂ ਬਾਈ ਤੈਨੂੰ ਕਹਿਤਾ ਵੀ ਇੱਕ ਗੱਲ ਸੁਣ, ਇਹਨਾਂ ਦਾ ਕੋਈ ਮੁੱਲ ਥੋੜੀ ਆ ਚੀਜ਼ਾਂ ਦਾ ਜੇ। ਲੈ ਲੈ, ਕੋਈ ਮੁੱਲ ਥੋੜੀ ਆ ਚੀਜ਼ਾਂ ਨੇ, ਇਹਦਾ ਬਰੀਡ ਵਾਲੀਆਂ ਚੀਜ਼ਾਂ ਨੇ, ਜਿਹਨੇ ਬੱਚੇ ਲੈਣੇ ਨੇ ਇਹੀ ਜਦੋਂ।
ਸੁਭਾਅ ਦੀਆਂ ਠੰਡੀਆਂ ਬਿਲਕੁਲ ਹਨਾ। ਠੀਕ ਆ ਗੱਲ। ਤੇ ਰੇਟ ਬਾਈ ਕਹਿੰਦਾ ਫੋਨ ਤੇ ਦੱਸਾਂਗੇ, ਰੇਟ ਕੁਆਲਿਟੀ ਦੇ ਹਿਸਾਬ ਨਾਲ ਹੋਈ ਜਾਊ।
ਰੇਟ ਫੋਨ ਤੇ।
ਇਹ ਆ ਗਈ 3 ਨੰਬਰ ਤੇ। ਤੇ ਹੋਈ ਨਿੰਮੇ ਬੰਨੇ ਮਾਰੀ ਗਰੀ 4 ਨੰਬਰ ਵਾਲੀ, ਜੇ ਫੇਸ ਤੋਂ ਬਣ ਜਾ ਮਾਰਨ ਕੈਮਰਾ, ਥਣਾ ਤੱਕ ਲੈ ਜਾ ਘੁਮਾ ਕੇ, ਬਾਡੀ ਬੂਡੀ ਦਿਖਾ ਦੇ ਉੱਤੋਂ ਮਾਰ ਕੇ।
ਹਾਂ 15 ਕਿਲੋ ਦੁੱਧ ਰੈਡੀ ਤਿਆਰ ਆ ਹੁਣ ਇਹਦੇ ਕੋਲੇ, 6 ਦਿਨ ਦੀ।
ਇਹਦੇ ਕੋਲੇ ਕਿੰਨੇ ਦਿਨ ਦੀ ਸੂਈ ਆ? 6 ਦਿਨਾਂ ਦੀ। ਵਿੱਚ ਬੰਦੇ ਕਹਿੰਦੇ ਨੇ ਯਾਰ 5-6 ਦਿਨਾਂ ਚ ਇੰਨਾ ਦੁੱਧ ਕਿਵੇਂ ਤਿਆਰ ਹੋ।
ਹਾਂ ਬਾਈ ਜੀ, ਜਿਹੜੀ ਮੈਂ ਕਹਿੰਦਾ ਖਾਣ ਲੱਗ ਜਾਂਦੀ ਆ ਕੇ, 5 ਦਿਨਾਂ 'ਚ ਦੁੱਧ ਕਰ ਦਿੰਦੀ ਆ।
ਠੀਕ ਹੈ, ਠੀਕ ਹੈ ਗੱਲ।
ਤੋਰ ਬਾਈ।
ਤੋਰ ਬਾਈ 4 ਨੰਬਰ ਵਾਲੀ।
ਹੈਂ
ਤੇ ਸਿੰਗ ਆ ਗਿਆ ਬਿਲਕੁਲ ਬੰਦ, ਕੱਦ ਇਹਦਾ ਵੀ ਫੁੱਲ ਵੱਡਾ, ਜਿਹਦਾ ਨਾਰਮਲ ਹੋ ਗਿਆ ਨਾਰਮਲ ਦੱਸ।
ਸਾਰੀਆਂ ਮਈਆਂ, ਸਾਰੀਆਂ ਮਈਆਂ ਹਿਸਾਰ ਇਲਾਕੇ ਚੋਂ ਲੈਣਾ।
ਠੀਕ ਆ ਗੱਲ।
ਤੇ ਬਾਈ ਕਹਿੰਦਾ ਮੱਝਾਂ ਹੈਗੀਆਂ ਸਾਰੀਆਂ ਹਰਿਆਣੇ ਦੀਆਂ, ਬਾਕੀ ਤੁਹਾਨੂੰ ਕੁਆਲਿਟੀ ਦੱਸਦੀ ਵੀ ਆ ਕੱਲੇ ਕੱਲੇ ਪਸ਼ੂ ਦੀ। ਤੇ ਦੁੱਧ ਜਿੰਨਾ ਬਾਈ ਕਹਿੰਦਾ ਦੱਸਾਂਗੇ, ਟਾਈਮ 2 ਟਾਈਮ 4 ਟਾਈਮ ਉਹ ਤਸੱਲੀ ਕਰਾ ਕੇ ਆਪਾਂ ਦੇਵਾਂਗੇ ਹਰੇਕ ਸੱਜਣ ਨੂੰ।
ਯਾਰ ਚੋ ਕੇ ਲਿਜਾਓ, ਆਪਾਂ ਨੂੰ ਕੀ ਵਹਿਮ ਆ।
ਤੇ ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ ਗਈ ਝੋਟੀ, ਕੱਦ ਵਿੱਡ ਵਾਲੇ 'ਚ, ਤੇ ਗਰਦਨ ਦੀ ਕਰੀ ਇੱਥੋਂ ਲੰਬਾਈ ਚੈੱਕ ਕਰਾ ਦੇ, ਪਿਓਰ ਮੋਹਰਾ 'ਚ ਹੀ ਆ ਗਈ ਜਿਵੇਂ ਬਾਈ ਨੇ ਦੱਸਿਆ। ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੇ ਆ। ਸੂਆ ਕਿਹੜਾ ਬਾਈ ਦਾ?
ਦੂਜਾ ਬਾਈ, ਦੂਜਾ। ਚਾਹੇ ਕਹਿ ਕੇ ਪਲੂਣਾ ਚ ਵੇਚ ਲਾ, ਆਪਾਂ ਉਹ ਕੰਮ ਨਹੀਂ ਕਰਨਾ, ਹੈ ਦੂਜਾ ਪਿਓਰ।
ਦੂਜਾ ਸੂਆ। ਠੀਕ ਹੈ ਗੱਲ, ਸੂਆ ਆ ਗਿਆ ਦੂਜਾ। ਕਿੰਨੇ ਦਿਨ ਦੀ ਸੂਈ ਦੱਸਿਆ?
ਹਾਂ, 6 7 7 ਦਿਨ ਦੀ ਬਸ ਅੱਜ।
ਇਹਦੇ ਕੋਲ ਕਿੰਨਾ ਦੁੱਧ ਦੱਸਿਆ ਹਾਜ਼ਰ?
15 ਕਿਲੋ ਬਾਈ ਚਵਾ ਕੇ ਦੇਉ ਝੋਟੀ ਥੱਲੇ ਦੁੱਧ, ਐਨ ਠੰਡਾ।
15 ਕਿਲੋ ਹਾਜ਼ਰ। ਘੁਮਾ ਦੇ ਇਹਨੂੰ ਬਾਈ। ਤੇ ਨਾਲ ਨਾਲ ਬਿਊਟੀ ਵਾਲੇ ਪੱਖ 'ਚ ਵੀ ਆ ਗਈ ਹਨਾ।
ਹਾਂ ਹਾਂ, ਮੈਂ ਬਾਈ ਸਾਰੀ ਚੀਜ਼ਾਂ ਤੈਨੂੰ ਪਤਾ ਛਾਂਟ ਛਾਂਟ ਲੈਣਾ।
ਇੱਥੋਂ ਦਿਖਾ ਗਰੀ ਹੁਣ ਅਗਲੇ ਬੰਨੇ ਆ ਕੇ। ਠੀਕ ਹੈ ਗੱਲ। ਆ ਚੋਣ ਬਾਈ ਦੀ ਤਕੜੀ ਆ, ਇਹੀ ਜੀ ਗੱਲ ਨਹੀਂ। ਮੱਝਾਂ ਤੁਹਾਨੂੰ ਸਾਰੀਆਂ ਕੁਆਲਿਟੀ ਦੀ ਮਿਲਣਗੀਆਂ, ਚੋਣ ਚਵਾਉਣ ਦੀਆਂ 100 ਦਾ 100 ਮਿਲਣਗੀਆਂ ਸਾਰੀਆਂ। ਤੇ ਵੱਡੀ ਬੁੱਢੀ ਇਹ ਵੀ ਫੁੱਲ ਆ ਗਈ। ਘੁਮਾ ਲਿਆ ਬਾਹਰ ਇੱਥੋਂ, ਘੁਮਾ ਲਿਆ ਘੁਮਾ ਲਿਆ। ਜਗ੍ਹਾ ਦਾ ਭਾਸ ਆ ਥੋੜਾ, ਲੰਬੀ ਤੋਰਨ ਦਾ ਸਮਾਂ ਨਹੀਂ ਹੈਗਾ, ਨਹੀਂ ਤੁਹਾਨੂੰ ਲੰਮੀਆਂ ਤੋਰ ਕੇ ਦਿਖਾ ਦਿੰਦੇ ਬਾਹਰੇ ਐਨ ਖੁੱਲੇ ਟਾਈਮ 'ਚ।
ਕਮਾ ਲਿਆ ਕਮਾ ਲਿਆ।
ਆ ਲੈ ਚੱਲ ਲੈ ਚੱਲ ਬਾਈ।
ਚੱਲ ਬਈ ਚੱਲ, ਬੰਦ ਮੇਲ ਖਾ।
ਬੱਚਾ ਕੀ ਆ ਨਾਲ ਇਹਦੇ ਨੇ? ਮੈਂ ਬੰਦੇ ਬੰਦੇ ਘੁਮਾ ਕੇ ਨਾਲ ਇਹਦੇ ਵੀ ਕੱਟਾ, ਤਕਰੀਬਨ ਮੇਰਾ ਖਿਆਲ ਆ ਸਾਰੀਆਂ ਨਾਲ ਹੀ ਕੱਟੇ ਨੇ ਨਾ।
ਅੱਜ ਥੋੜਾ ਸੂਆ ਕੱਟਿਆ ਜਾਂਦਾ ਹੁਣ।
ਠੀਕ ਹੈ ਗੱਲ, ਇਹ ਵੀ ਹੁੰਦੀ ਆ ਰੁੱਤ ਕੋਈ।
ਹੁੰਦੀ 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 ਸਮਾਂ ਸਮਾਂ ਬੰਦੇ ਬੰਦੇ।
ਠੀਕ ਹੈ ਗੱਲ, ਰੁੱਤ ਬਾਈ ਕਹਿੰਦਾ ਇਹ ਵੀ ਹੁੰਦੀ ਆ, ਅੱਜ ਕੱਟਿਆਂ ਦਾ ਹੀ ਆ। ਹੁਣ ਇਹ ਆ ਗਈ 4 ਨੰਬਰ ਤੇ।
ਇਹਦੀ ਵੀ ਆ ਜਾ ਇੱਕ ਮਿੰਟ ਧਾਰ ਗੁਰੀ ਤੂੰ ਹੀ ਮਾਰ ਲਾ ਅੱਜ ਦੇਖੀ।
ਠੀਕ ਹੈ ਗੱਲ, ਮਾਰਦੇ ਮਾਰਦੇ ਇਹਦੀਆਂ ਵੀ ਧਾਰਾਂ ਮਾਰਦੇ ਨਾਲ ਦੀ ਨਾਲ।
ਓ ਯਾਰ ਇਹਨਾਂ ਦਾ ਕੀ ਦੇਖਣਾ ਯਾਰ ਗੁਰੀ, ਇਹ ਚੀਜ਼ਾਂ ਨੇ ਯਾਰ, ਬ੍ਰਾਂਡ ਚੀਜ਼ਾਂ ਦੀ ਕੀ ਧਾਰ ਮਾਰਨੀ ਹੁੰਦੀ ਹੈ।
ਤੇ ਚਵਾਈ ਚਬੂਈ ਦੀ ਇਹ ਵੀ ਅਸਲ ਆ, ਬਿਨਾਂ ਬੱਚਾ ਲਾਈ ਧਾਰਾਂ ਮਾਰਦੀ ਆ, ਗਾਵਾਂ ਵਾਲਾ ਕੰਮ ਹੀ ਆ ਤਕਰੀਬਨ ਤਕਰੀਬਨ। ਇਹ ਆ ਗਈ 4 ਨੰਬਰ ਤੇ, ਕਿਉਂਕਿ ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ।
ਓ ਯਾਰ ਇਹ ਯਾਰ ਯਾਰ
ਤੇ ਹੁਣ ਵਾਰਸ ਖੋਲ ਲਾ ਗੱਦਣੇ 5 ਨੰਬਰ ਵਾਲੀ।
ਚੱਲ ਚੱਲ ਅੱਗੇ ਯਾਰ, ਇਹੀ ਜਿਹੀਆਂ ਚੀਜ਼ਾਂ ਨੂੰ ਬੱਚੇ ਲਾਉਣ ਦੀ ਵੀ ਨਹੀਂ ਲੋੜ ਯਾਰ।
ਤੋਰ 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 ਖੋਲ ਕੇ
ਇੱਧਰ ਆਈ ਬਾਈ, ਇੱਧਰ ਆਈ ਮਾੜਾ ਜਿਹਾ, ਇੱਥੇ ਆਈ।
ਕਰਾ ਗਰੀ ਚੈੱਕ ਕਰਾ ਦੇ ਅੱਜ ਨਿੰਮੇ ਦੀ ਤਸੱਲੀ ਜਮਾ ਹਰੇਕ ਪੱਖ।
ਤਸੱਲੀ ਤਾਂ ਚੀਜ਼ਾਂ ਨੇ ਕਰਾਣੀ, ਕੋਈ ਡਾਊਟ ਨਾ ਰਹੇ ਜੇ ਅਗਲਾ ਕੱਲ ਨੂੰ ਕਹਦੇ ਵੀ ਆਹ ਚੀਜ਼ ਨਹੀਂ ਦਿਖਾਈ ਤੁਸੀਂ।
ਠੀਕ ਹੈ ਗੱਲ। ਆ ਵੀਡੀਓ ਲੰਬੀ ਜ਼ਰੂਰ ਹੋ ਜੂ ਥੋੜੀ ਜਿਹੀ, ਪਰ ਦਿਖਾਊਂਗਾ ਹਰੇਕ ਪੱਖ ਤੋਂ। ਐ ਨਹੀਂ ਘੁਮਾ ਲਿਆ ਇਹਨੂੰ, ਐ ਨਹੀਂ ਘੁਮਾ ਲਿਆ, ਕੋਈ ਗੱਲ ਨਹੀਂ, ਉੱਤੋਂ ਦੀ ਘੁਮਾ ਲਿਆ।
ਹਾਂ, ਇਹ ਦੂਜਾ ਸੂਆ ਕੱਟੀ ਰਾਤ ਸੂਈ ਆ,
ਰਾਤ ਦੀ ਸੂਈ ਹੈ, ਇਹਦੇ ਨਾਲ ਬੱਚਾ ਕੀ ਹੈ?
ਇਹਦੇ ਗੱਲ ਵੀ ਮੇਲ ਖਾਫੇ ਆ।
ਅੱਛਾ ਕੱਟਾ, ਬਾਕੀ ਸੂਆ ਕੱਟਿਆਂ ਦਾ ਹੀ ਚੱਲ ਰਿਹਾ ਫਿਰ।
ਹਾਂ ਮੈਂ ਯਾਰ ਰਾਤ ਸੂਈ ਆ, 4 ਕਿਲੋ ਬੋਲਾ ਕੱਢਿਆ, ਚੋਣ ਪਸਮਾ ਝੋਟੀ ਨੂੰ ਲੱਗਿਆ, ਛੱਡ ਦੇ ਗੱਲਾਂ।
ਠੀਕ ਹੈ ਗੱਲ, ਠੀਕ ਹੈ ਗੱਲ। ਐ ਘੁਮਾ ਲਿਆ ਵਾਰਸ।
ਪਿਓਰ ਵਧੀਆ ਨਸਲ ਵਾਲੀ ਝੋਟੀ ਆ, ਦੂਜਾ ਸੂਆ,
ਠੀਕ ਹੈ ਗੱਲ, ਇਧਰ ਦੀ ਲੈ ਆ।
15 ਕਿਲੋ ਦੁੱਧ ਦੇਊਗੀ ਝੋਟੀ ਪੂਰਾ।
ਠੀਕ ਹੈ, ਸੂਈ ਹੈਗੀ ਆ ਰਾਤ ਦੀ, 4 ਕਿਲੋ ਬੋਲਾ ਖਾਲੀ ਆ।
ਹਾਂ ਹਾਂ,
ਆ ਖਰੀਦ ਆਪਣੀ ਸਾਰੀ ਹਰਿਆਣੇ ਦੀ।
ਹਰਿਆਣੇ ਦੀ, ਹਰਿਆਣੇ ਦੀ।
ਠੀਕ ਹੈ ਗੱਲ, ਚੋਣ ਚਬਾਉਣ ਦੀ ਬਾਈ ਕਹਿੰਦਾ 100 ਦੀ 100 ਆ।
ਮੈਂ ਕਹਿੰਦਾ ਬਾਈ ਜੀ ਲੋੜ ਨਹੀਂ
ਤੇ ਬਾਕੀ ਜਿੰਨੀਆਂ ਕੁ ਮੱਝਾਂ ਤੁਹਾਨੂੰ ਪਤਾ ਵਪਾਰੀ ਸੱਜਣਾ ਵੇਚਣ ਦੇ।
ਕਿਸੇ ਮੱਝ ਨੂੰ ਬੱਚਾ ਲਾਉਣ ਦੀ ਲੋੜ ਨਹੀਂ ਮੇਰੇ, ਹੋਰ ਦੱਸਿਆ ਹੀ ਬਹਿ ਜਾ।
ਠੀਕ ਆ ਗੱਲ। ਆ ਸੂਈ ਆ ਗਈ ਰਾਤ ਦੀ ਕਰੀ, ਇਧਰਲੇ ਬੰਨੇ ਦੀ ਆ ਕੇ ਬੱਚਾ ਵੀ ਚੈੱਕ ਕਰਾ ਦੀ, ਨਾੜੂਏ ਤੇ ਮਾਰਨੀ ਕੈਮਰਾ।
ਹਾਂ, ਜਮਾਂ ਕੱਚੀਆਂ ਸੂਈਆਂ, ਸਾਫ ਕੱਚਾ ਸੂਆ ਮਾਲ ਆ। ਪਰਸੋਂ ਮਈਆਂ 18 ਗਈਆਂ, ਕੱਲ ਮਈਆਂ ਲਈਆਂ ਨੇ ਇਹ।
ਤੇ ਹੁਣ ਮਾਰਦੇ ਅਗਲੇ ਬੱਚੇ ਦੇ ਕੈਮਰਾ, ਨਾੜੂਆ ਉਹਦਾ ਵੀ ਨਾਲ ਹੀ ਆ।
ਨਾੜੂਆ
ਤੇ ਹੁਣ ਮਾਰਦੇ ਝੋਟੀ ਤੇ ਧੋਰ ਬਾਈ ਖੋਲ ਕੇ।
ਇਹ ਆ ਗਈ ਮੇਰਾ ਖਿਆਲ ਆ 6 ਨੰਬਰ ਤੇ।
ਹਾਂ,
ਇਹਦਾ ਸੂਆ ਕਿਹੜਾ ਨਿੰਮੇ?
ਇਹਦਾ ਵੀ ਦੂਜਾ,
ਦੂਜਾ ਸੂਆ। ਇਹਦਾ ਸੂਆ ਕਿਆ ਦਿੰਦਾ?
ਮੈਂ ਇਹਦਾ ਵੀ ਚੌਥਾ ਪੰਜਵਾਂ ਦੇਣਾ।
ਚੌਥਾ ਦਿਨ।
ਹਾਂ ਬਾਈ, 12 ਕਿਲੋ ਤੋਂ ਸਟਾਰਟ ਹੋ ਗਈ, 18 ਕਿਲੋ ਦੇਣਾ ਨੇ।
ਇਹਦੇ ਕੋਲ ਕਿੰਨਾ ਕੁ ਦੁੱਧ ਹਾਜ਼ਰ ਹੈ ਹੁਣ ਬੋਲੀ ਲਾ ਲਈ? 12 ਕਿਲੋ। ਤੇ ਵੱਡੀਆਂ ਸਾਰੀਆਂ ਫੁੱਲ ਨੇ,
ਮੈਂ ਯਾਰ ਲੈਂਦੇ ਹੀ ਨਹੀਂ ਚੀਜ਼ ਮਾੜੀ, ਕਾਹਤੋਂ ਲਵਾਂਗੇ ਯਾਰ?
ਛੋਟੀ ਕੋਈ ਵੀ ਨਹੀਂ ਹੈਗੀ, ਕੱਦ ਵਿੱਡ 'ਚ ਸਾਰੀ ਡਬਲ ਆ ਗਈਆਂ।
ਹਾਂ, ਚੀਜ਼ਾਂ ਅਸਲ ਲੈਣੀ ਆ। ਅਗਲਾ ਜਿਹੜਾ ਵੀਡੀਓ ਦੇਖੀ ਜਾਵੇ ਬਾਰ-ਬਾਰ ਕੱਢ ਕੱਢ।
ਠੀਕ ਹੈ ਗੱਲ। ਜਿਹੜਾ ਨਾ ਵੀ ਮੱਝ ਰੱਖਣ ਦਾ ਸ਼ੌਕੀਨ ਹੋਵੇ ਉਹਨੂੰ ਵੀ ਸ਼ੌਂਕ ਪੈਦਾ ਹੋ ਜੇ ਦੇਖ ਕੇ।
ਹਾਂ ਹਾਂ ਹਾਂ,
ਆ ਲਿਆ ਲਿਆ, ਘੁਮਾ ਲਿਆ ਘੁਮਾ ਲਿਆ, ਲਿਆ ਲਿਆ ਲਿਆ, ਐਂ ਦੀ ਘੁਮਾ ਲਾ ਘੁਮਾ ਲਾ ਘੁਮਾ ਲਾ, ਥੋੜਾ ਮਈਆਂ ਚ ਆਉਂਦੀ ਆ ਇੱਧਰਲੇ ਬੰਨੇ। ਇਹਦੇ ਕੋਲੇ ਬਾਈ ਕਹਿੰਦਾ 12 ਕਿਲੋ ਬੋਲਾ ਹਾਜ਼ਰ ਹੈ ਇਸ ਟਾਈਮ, 12 ਕਿਲੋ ਤੋਂ ਚੱਲੀ ਆ, ਕਿਉਂਕਿ ਸੂਈ ਨੂੰ ਤਕਰੀਬਨ ਜੇ ਗੱਲਬਾਤ ਕਰ ਲਈਏ ਚੌਥਾ ਪੰਜਵਾਂ ਕੁ ਦਿਨ ਹੀ ਆ। ਤੇ ਥਣ ਦਾ ਸਾਈਜ਼ ਤੇ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਪਛਾਣ ਵਾਲੇ ਪੱਖ ਤੋਂ।
ਇੱਥੋਂ ਦੇਖੀ ਪਾਵਰ, ਦੇਖ ਇਹਦੀ ਪਾਵਰ।
ਤੇ ਬਾਕੀ ਉੱਤੋਂ ਬਾਡੀ ਦੀ ਵੀ ਫੁੱਲ ਚੜਾਈ ਚ ਆ ਗਈ।
ਚੱਲ ਵੀ ਚੱਲ,
ਆ ਲੈ ਚੱਲ ਬਾਈ ਬੱਚੇ ਦੇ ਘੁਮਾ ਕੇ।
ਪਾਵਰ ਦੇਖ ਇਹਦੀ। ਬੰਨ ਬੰਨ
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਆਰਡਰ ਕੁਆਲਿਟੀ ਬਿਲਕੁਲ ਨਾਲ ਲੱਗਮੀ ਰੱਖਦੀ ਆ ਝੋਟੀ ਤੇ ਕੱਦ ਵਿੱਡ 'ਚ ਵੀ ਫੁੱਲ ਡਬਲ ਆ ਤੇ ਬਾਡੀ ਵਾਲੇ ਮਾਮਲੇ 'ਚ, ਚੜਾਈ ਵਾਲੇ ਮਾਮਲੇ 'ਚ।
ਬਾਹਰ ਇੰਨਾ ਟਾਈਮ ਨਹੀਂ ਹੈਗਾ ਜੇ।
ਤੇ ਹੁਣ ਤੁਹਾਨੂੰ ਮੈਂ ਦਿਖਾਊਂਗਾ ਅਗਲੇ ਨੰਬਰ ਵਾਲੀ। ਮਾਰੀ ਗਾਰੀ ਉਹਦੇ ਆਰਡਰ ਤੇ ਕੈਮਰਾ, ਕਰੀ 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 ਵਿਊ ਕਰਾ, ਕਰੀ ਕਰੀ, ਉਹ ਬਾਲੀ ਸੈੱਟ ਖੜੀ ਦੀ।
ਮਾਰੀ ਦੇਖੀ ਇਹਦੇ, ਦੇਖੀ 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 ਦੇਖੀ, ਦੇਖ ਚੀਜ਼ਾਂ।
ਇੱਥੋਂ ਦਿਖਾ, ਇੱਥੋਂ ਦਿਖਾ ਦੇ, ਇਹਦਾ ਰੰਗ ਰੁੰਗ ਦਿਖਾ ਕਰੀ ਆ ਕੇ, ਇਧਰੋਂ ਬਾਡੀ ਦਿਖਾ ਪਹਿਲਾਂ ਤੋਂ, ਚੜਾਈ ਕਿੰਨੀ ਆ ਝੋਟੀ ਦੀ, ਚੌੜੀ ਵੀ ਉੱਤੋਂ ਫੁੱਲ ਆ ਤੇ ਬਿਲਕੁਲ ਐ ਪਈ ਆ ਜਿਵੇਂ ਪਤਲਾ ਕਾਗਜ਼ ਵਰਗੀ ਬਾਡੀ ਹੁੰਦੀ ਆ, ਕਾਗਜ਼ ਵਰਗਾ ਪਿੰਡਾ।
ਬੰਦੇ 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 ਕਾਗਜ਼ੀ ਨਿੰਬੂ। ਅਗਲਾ ਹਰੇਕ ਕਹਿੰਦਾ ਨਾ ਮਈਆਂ ਲੈਂਦੇ ਆ ਅਸੀਂ ਮਈਆਂ।
ਠੀਕ ਆ ਗੱਲ। ਇਹਦਾ ਸੂਆ ਬਾਈ ਕਿਹੜਾ?
ਇਹਦਾ ਤੀਜਾ। ਮਈਆਂ ਦੀ ਵੀ ਪਰਖ ਹੋਣੀ ਚਾਹੀਦੀ ਆ।
ਠੀਕ ਆ, ਇਹਦਾ ਸੂਆ ਤੀਜਾ।
ਤੀਜਾ ਤੀਜਾ।
ਇਹ ਕਹਿ ਦਿੰਦੀ ਸੂਈ ਆ?
ਇਹ ਵੀ 3-4 ਦਿਨਾਂ ਦੀ।
ਠੀਕ ਆ ਗੱਲ। ਇਹ ਵੀ ਬਾਈ ਕਹਿੰਦਾ 3-4 ਦਿਨਾਂ ਦੀ ਸੂਈ ਹੋਈ ਆ। ਤੇ ਇਹ ਕਿੰਨੇ ਕੁ ਬੌਲੇ ਤੋਂ ਹੁਣ ਸਟਾਰਟਿੰਗ ਹੈ ਇਹਦੀ?
ਬਾਈ ਕਹਿਣ ਦਾ ਹੁਣ ਘਵਾਲਾ 15 ਕਿਲੋ, 6 ਕਿਲੋ ਡੰਗ ਦਾ ਹੁਣ ਚਵਾ ਕੇ ਦੇਊਂਗਾ।
ਠੀਕ ਆ ਗੱਲ, 12 ਕਿਲੋ।
ਹਾਂ ਹਾਂ, 6 ਕਿਲੋ ਡੰਗ ਦਾ ਚਵਾ ਕੇ ਦੇਊਂਗਾ।
12 ਕਿਲੋ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਆ।
ਪਰ ਮੈਂ ਦੇਖ ਲੈ ਕੀ ਚੀਜ਼ ਲੱਗੀ ਆ, ਹੁਸਨ ਦਾ ਬੱਚਾ।
ਪੀਕ ਲੈਵਲ ਤੇ ਕੀ ਆ ਸਕਦੀ?
ਹਾਂ, ਦੁੱਧ ਦੇਊਗੀ ਬਾਈ 18 ਕਿਲੋ, 17-18 ਕਿਲੋ ਨਾਰਮਲ ਦੇਊਗੀ।
ਠੀਕ ਆ ਗੱਲ। ਆ ਲੈ ਚੱਲ ਐਂ ਦੀ ਵਾਰਸ ਘੁਮਾ ਕੇ। ਤੇ ਚਮੜਾ ਆ ਗਿਆ ਬਿਲਕੁਲ ਬਰੀਕ ਤੇ ਆਰਡਰ ਦੀ ਕੁਆਲਿਟੀ ਗਾਂਹ ਵਾਲੇ ਬੰਨਿਓ ਬਹੁਤ ਚੰਗੀ।
ਸਰੀਰ ਸਰੀਰ ਔਰ ਚੋਣ ਲੱਗੇ ਝੋਟੀ ਨੂੰ
ਲੈ ਚੱਲ ਲੈ ਚੱਲ ਬਾਈ। ਤੇ ਬਾਕੀ ਪਛਾਣ ਤੋਂ ਗਹਿਰੀ ਇੱਥੋਂ ਸਾਰੀ ਦਿਖਾ ਦੀ, ਜਿੱਥੇ ਡੰਡਾ ਮਾਰੋਗੇ ਝੋਟੀ ਦੇ ਉੱਥੇ ਹੀ ਛਾਪ ਜੂ, ਇੰਨੀ ਪਤਲੀ ਆ।
ਯਾਰ। 10 ਮਈਆਂ ਨੇ, 10 ਮਈਆਂ ਨੇ ਮੇਰੀ, ਕੋਈ ਵੀ ਮੈਂ ਮੰਗਾ ਲਿਓ, ਧਾਰ ਮਾਰਨ ਦੀ ਲੋੜ ਨਹੀਂ।
ਠੀਕ ਆ ਗੱਲ।
ਠੀਕ ਆ।
ਇੱਥੋਂ ਦਿਖਾ ਗਹਿਰੀ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਰੱਖਦੀ ਆ ਤੇ ਆ ਗਈ ਫੁੱਲ ਬਰੀਕੀਆਂ 'ਚ, ਦੁੱਧ ਬਾਈ ਕਹਿੰਦਾ ਚੰਗਾ ਪਾ ਦੂਗੀ।
ਮੈਂ ਕਹਿੰਦਾ ਬਾਈ ਜੀ, ਬਾਈ ਜੀ ਕੋਈ ਵੀ ਬੰਦਾ ਮੈਂ ਲਊਗਾ, ਕਹਿੰਦਾ ਮੈਂ ਘਰ ਮੰਗਾ ਲਏ, ਪੈਸੇ ਫੇਰ ਗੱਡੀ ਵਾਲੇ ਨੂੰ ਫੜਾ ਦੇ।
ਚੈੱਕ ਕਰਕੇ, ਤਸੱਲੀ ਤਸੱਲੀ ਕਰਕੇ।
ਹਾਂ, ਘਰ ਚੈੱਕ ਕਰਕੇ, ਤਸੱਲੀ ਕਰਕੇ, ਦੋ ਡੰਗ ਘਰ ਚੋ ਕੇ ਫੇਰ ਪੈਸੇ ਅਕਾਊਂਟ 'ਚ ਪਾਈ ਮੇਰੇ।
ਇਹ ਆ ਗਈ 7 ਨੰਬਰ ਤੇ।
ਹਾਂ, ਆ 8 ਨੰਬਰ ਤੇ ਮਾਰ ਤੋਰ ਵੱਡੀ ਝੋਟੀ।
ਤੇ ਹੁਣ ਮਾਰ ਗਰੀ 8 ਵਾਲੀ ਤੇ ਕੈਮਰਾ, ਤੋਰ ਵਾਰ ਸਕੋ
ਇਹਦਾ ਬੱਚਾ ਵੀ ਆ ਦੇਖ ਲਾ, ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਕਿਹੜਾ ਆਹ? ਠੀਕ ਆ ਗੱਲ। ਇਹਦੇ ਨਾਲ ਵੀ ਮੇਲ ਕਾਫ ਹੈ।
ਮੇਲ ਕਾਫ ਅੱਜ ਸਭ ਮੇਲ ਕਾਫ।
ਠੀਕ ਹੈ, ਅੱਜ ਸਾਰੇ ਬੁੱਲੀ ਮਿਲਣਗੇ ਤੁਹਾਨੂੰ।
ਨਹੀਂ, ਇੱਕ ਕੱਟੀ ਆ।
ਠੀਕ ਆ ਗੱਲ। ਤੋਰ ਤੋਰ ਬਾਹਰ ਹੋ ਗਾਂ ਵਾਲੇ ਬੰਨੇ, ਮੱਝ ਤਾਂ ਇੱਥੋਂ ਮੂਹਰੇ ਜਾਂਦੀ ਆ।
ਆ ਇਹਦੀ ਕੱਟੀ ਆ।
ਠੀਕ ਆ ਗੱਲ। ਆ ਜਿਹੜੀ ਨਾਲ ਵਾਲੀ ਹੁਣ ਦਿਖਾਈ ਤੀ,
ਹਾਂ, ਇਹਦੀ ਝੋਟੀ ਦੇਖੀ ਕਿੱਡੀ ਆ ਇਹ।
ਆ ਇਹਦੀ ਬਾਡੀ ਬੂਡੀ ਦਿਖਾ ਕੇ ਇੱਕ ਓਏ।
ਯਾਰ ਬਾਡੀਆਂ ਅਸਲ ਲੈਣੀਆਂ ਬਾਈ, ਮਾੜੀ ਨਹੀਂ ਲੈਣੀ ਹੈਗੀ, ਮਾੜੀ ਮੱਝ ਲੈਣੀ ਨਹੀਂ।
ਮੱਝਾਂ ਬਾਈ ਕੋਲੇ ਅਸਲ ਨੇ, ਇਹੀ ਜੀ ਗੱਲ ਨਹੀਂ। ਸੂਆ ਨਿੰਮੇ,
ਸੂਆ ਦੂਜਾ ਬਾਈ, ਪਿਓਰ ਸੈਕੰਡ।
ਸੂਆ ਦੂਜਾ ਆ ਗਿਆ ਤੇ ਆ ਗਈ ਇਹ ਵੀ ਬਰੀਕ ਜਮਾ
ਬਸ ਛੱਡ ਦੇ ਨੂੰ, ਮੈਂ ਬੰਦ ਪਰਸੋਂ ਫੜ ਬੱਚਾ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਆ ਗਈ, ਬਿਲਕੁਲ ਬਰੀਕ ਆ। ਛੱਡ ਦੇ, ਕੋਈ ਨਹੀਂ, ਖੜੀ ਰਹਿਣ ਦੇ।
ਉਹ ਬੱਚੇ ਦਾ ਬਾਈ ਬਾਲੀ ਬਰੀਕ ਆ ਯਾਰ, ਕਹਿੰਦੇ ਨਹੀਂ ਹੁੰਦੇ ਚਾਹੇ ਗੰਢ ਦੇ ਲਾ।
ਆ ਜਮਾ ਬਰੀਕ ਆ ਗਈ ਇੱਥੋਂ। ਆਪਾਂ ਕਹਿੰਦਾ ਗੰਢ ਦੇਣ ਵਾਲਾ ਸਿਸਟਮ ਹੀ ਆ, ਗੰਢ ਵਾਲਾ ਸਿਸਟਮ ਹੀ ਆ।
ਅੱਧੇ ਊਂ ਹੀ ਐਡੇ ਐਡੀਆਂ ਮੋਟੀਆਂ,
ਤੇ ਉੱਤੋਂ ਆ ਗਈ ਬਿਲਕੁਲ ਬਰੀਕ।
ਅੱਧੇ ਗੱਡੇ ਐਡੀਆਂ ਮੋਟੀਆਂ ਪੁੱਛਾਂ ਹੁੰਦੀਆਂ ਨੂੰ ਮਰੋੜੀ ਜਾਂਦੇ ਨੇ, ਕਹਿ ਦਿੰਦੇ ਨੇ ਗੰਢ ਦੇ ਲਾ।
ਠੀਕ ਆ ਗੱਲ।
ਹਾਂ ਲੈ ਚੱਲਦੇ ਆ।
ਲੈ ਲੈ ਕੇ ਚੱਲ ਇਹਨੂੰ, ਤੋਰ ਇਹਨੂੰ ਤੋਰ ਦੇ।
ਓਏ ਇਹਦਾ ਯਾਰ ਮੈਂ ਇੱਕ ਗੱਲ ਸੁਣ, ਚੌਥਾ ਪੰਜਵਾਂ ਦਿਨ ਇਹਦਾ ਪਾਣੀ ਮੈਂ ਹੱਥ ਕਰ ਲਾ ਮੇਰੇ ਗੈਲ ਜਾਊ।
ਕਿੰਨੇ ਦਿਨ ਦਾ ਸੂਆ ਦੱਸਿਆ ਇਹਦਾ? ਚੌਥਾ ਪੰਜਵਾਂ। ਠੀਕ ਹੈ ਗੱਲ। ਤੇ ਹੁਣ ਹਾਜ਼ਰ ਕਿੰਨੀ ਬੋਲੀ ਆ?
ਹੁਣ ਬਾਈ 14 ਕਿਲੋ ਬਾਈ ਜੀ।
14 ਕਿਲੋ ਹੈਗੀ।
ਮੈਂ ਕਹਿੰਦਾ ਯਾਰ ਮੈਂ ਤੈਨੂੰ ਵਹਿਮ ਸਾਰਾ ਇਹ ਕੱਢਤਾ ਵੀ ਕੋਈ ਵੀ ਬੰਦਾ ਜ਼ਿਮੀਂਦਾਰ ਨੇ ਢਿੱਡ ਬੰਨ ਕੇ ਪੈਸੇ ਲਾਣੇ, ਠੀਕ ਹੈ ਗੱਲ, ਤੇ ਮਈਆਂ ਘਰ ਮੰਗਾ ਲਾ, ਚਾਹੇ 2 ਦਿਨਾਂ ਨੂੰ ਮੈਨੂੰ ਪੇਮੈਂਟ ਪਾ ਦਿਓ।
ਠੀਕ ਹੈ, ਠੀਕ ਹੈ ਗੱਲ। ਤਸੱਲੀ ਨਿੰਮਾ ਕਹਿੰਦਾ ਨਾ ਅੱਜ ਫਿਰ ਕਰਾ ਦਾਂਗੇ ਹਰੇਕ ਪੱਖ ਤੋਂ ਜਮਾ ਐ ਨਾ। ਤੇ ਆ ਆ ਗਿਆ ਬੱਚਾ, ਬੱਚੇ ਤੇ ਵੀ ਜਾਂਦੀ ਆ। ਤੇ ਝੋਟੀ ਦਿਨ ਚੌਥਾ ਪੰਜਵਾਂ ਸੂਈ ਨੂੰ ਆ, 14 ਕਿਲੋ ਬਾਈ ਕਹਿੰਦਾ ਤਿਆਰੀ ਦਾ।
ਇਹ ਥੋੜੇ ਵੀਡੀਓ ਤਾਂ ਹੀ ਪਾਈ, ਇੱਕ ਦੋ ਦਾ ਵਹਿਮ ਜਾਂ ਕੱਢਣਾ ਸੀ।
ਤੇ ਮੱਝਾਂ ਆ ਗਈਆਂ ਫੁੱਲ ਵੱਡੀਆਂ, ਚਮੜੇ ਆ ਗਏ ਫੁੱਲ ਬਰੀਕ, ਜਾਤ ਨਸਲ ਕੁਆਲਿਟੀ ਤੁਹਾਡੇ ਸਾਹਮਣੇ ਆ, ਕਿਉਂਕਿ ਉਹਨੂੰ ਲੁਕੋ ਨਹੀਂ ਆਪਾਂ ਸਕਦੇ।
ਅਰੇ ਕਹਿੰਦਾ ਮੈਂ ਹਰਿਆਣੇ ਦੀਆਂ ਮੱਝਾਂ ਨੇ, ਮੈਂ ਤਾਂ ਹੀ ਥੋੜੀ ਜਿਹੀ ਅੱਜ ਮਹਾ ਬਾਈ ਨੂੰ ਗੁਰੀ ਨੂੰ ਕਹਿ, ਮੱਝਾਂ ਪਰਸੋਂ ਵੀ 18 ਗਈਆਂ ਅੰਮ੍ਰਿਤਸਰ।
ਤੇ ਹੁਣ ਗਹਿਰੀ ਇਹਦੀ ਬਾਡੀ ਤੇ ਮਾਰੇ ਕਿਵੇਂ ਆ
ਇਹ ਝੋਟੀ ਦੇ ਰਹਿ ਗਏ 2 ਮਹੀਨੇ ਸੂਣ ਦੇ ਪੂਰੇ।
ਪੂਰੇ। ਠੀਕ ਆ ਗੱਲ।
ਝੋਟੀ ਆਪਾਂ ਰੱਖੀ ਹੋਈ ਆ ਘਰ, ਨਹੀਂ ਵੇਚਣੀ ਇਹਦੇ।
ਵੇਚਣੀ ਨਹੀਂ। ਠੀਕ ਆ ਗੱਲ। ਇਹਨੂੰ ਰਹਿਣ ਦੇ, ਫਿਰ ਅਗਲੇ ਨੰਬਰ ਦਿਖਾ ਦੇ।
ਹਾਂ ਹਾਂ, ਪਤਾ ਕੀ ਆ, ਝੋਟੀ ਨੂੰ ਤਿਆਰ ਕਰਕੇ ਵੇਚਾਂਗੇ।
ਹਾਂਜੀ, ਠੀਕ ਆ ਗੱਲ। ਬਾਕੀ ਜੇ ਕਿਸੇ ਸੱਜਣ ਨੂੰ ਪਸੰਦ ਆ ਗਈ ਤਾਂ ਘੰਟੀ ਮਜਾ ਕੇ ਪੁੱਛ ਲਿਓ, ਤਾਂ ਉਦਾਂ ਦੀ ਗੱਲਬਾਤ ਕਰ ਲਿਓ ਬਾਈ ਨਾਲ।
ਪਸੰਦ ਆ ਗਈ ਚੱਲ ਕਰ ਲਾਂਗੇ ਘੰਟੀ, ਦੇਖ ਕਰ ਲਾਂਗੇ ਕੋਈ। ਇਹ ਬਾਈ ਬਾਈ ਜੀ ਇਹ ਝੋਟੀ ਆ ਦੂਜਾ ਸੂਆ, 8 ਕਿਲੋ ਦੁੱਧ ਆ ਹੁਣ ਖੋਲ ਦੇ ਬਾਰਸ਼ਾ, ਠੰਡੀ ਲੱਗਦੀ ਪਹਾੜੇ ਐ ਨਾ, ਠੀਕ ਆ।
ਤੇ ਆ ਜਾ ਬਾਹਰ, ਹੁਣ ਤਾਂ ਇੱਕੇ ਰਹਿ ਗਈ, ਫਿਰ ਆ ਜਾ ਆ ਜਾ ਹਿੰਮਤ ਨਾਲ। ਠੀਕ ਹੈ ਜੀ। ਹੁਣ ਠੀਕ ਹੈ, ਠੀਕ ਹੈ ਜੀ। ਕਿੰਨੇ ਕੁ ਟਾਈਮ ਦੀ ਸੂਈ ਆ?
ਇਹ ਬਾਈ ਸੂਈ ਮੰਨੋ 5 ਮਹੀਨੇ ਦੀ, ਠੀਕ ਆ।
ਠੀਕ ਹੈ ਜੀ।
ਚੋਣ ਪਸਮਾ ਵਧੀਆ,
ਗੱਬਣ।
ਗੱਬਣ ਬਾਈ ਆਪਾਂ ਖਾਲੀ ਕਰਕੇ ਮੈਂ ਦੇ ਦੂੰਗਾ।
ਠੀਕ ਆ, ਟੀਕਾ ਲੱਗਿਆ ਹੋਇਆ।
ਗੱਬਣ ਅਗਲੇ ਟੀਕਾ ਲੱਗਿਆ ਹੋਇਆ, ਡੇਟ ਦੇ ਦੂੰਗਾ, ਸਾਰਾ ਕੁਝ ਦੇ ਦੂੰਗਾ।
ਠੀਕ ਆ ਗੱਲ,
ਜੇ ਕਿਸੇ ਵੀਰ ਭਾਈ ਨੇ ਵਿਚਾਰੇ ਜ਼ਿਮੀਂਦਾਰ ਨੇ ਢਿੱਡ ਬੰਨ ਕੇ ਪੈਸੇ ਲਾਣੇ ਨੇ, ਆਪਾਂ ਦੁਬਾਰੇ ਲੈ ਵੀ ਲਵਾਂਗੇ।
ਠੀਕ ਆ ਗੱਲ,
ਤੇ ਮੈਂ ਇਸ ਵੀ ਜਾਇਜ਼ ਦੇਊਂਗਾ ਕਿਸੇ ਬੰਦੇ ਨੂੰ, ਠੀਕ ਆ,
ਠੀਕ ਆ ਗੱਲ। ਤੇ ਦੇਣੀ ਬਾਈ ਕਹਿੰਦਾ ਬਿਲਕੁਲ ਜਾਇਜ਼ ਕੀਮਤ ਤੇ ਆ।
ਜਮਾ ਜਾਇਜ਼ ਆ।
ਤਾਂ ਤੋਰ ਬਾਹਰ ਸਾਈਡ ਨੂੰ, ਤੂੰ ਮੱਝ ਨਾਲੋਂ ਪਿੱਛੇ ਰਹਿ ਜਾਣਾ। ਕੀ ਗੱਲ ਆ, ਬੰਦਾ ਆਪਣਾ ਮਾਗਰ ਕਿਵੇਂ ਰਹਿ ਜਾਂਦਾ?
ਕੋਈ ਨਾ ਕੋਈ ਬੰਦਾ ਸਮਾਨ ਜ਼ਿਆਦੇ ਖਾ ਰੱਖਿਆ ਨੇ, ਮੈਂ ਤੈਨੂੰ ਸਹੀ ਦੱਸਾਂ, ਠੀਕ ਆ।
ਠੀਕ ਆ ਗੱਲ। ਘੁਮਾ ਬਾਹਰ ਇੱਥੋਂ ਫਿਰ ਓਏ।
ਆਣ ਸਰ ਮਾਰਿਆ ਡੱਕਾ ਜ਼ਿਆਦੇ।
ਠੀਕ ਆ।
ਤੇ ਨਸ਼ਾ ਪ੍ਰਮੋਟ ਨਹੀਂ ਕਰਦਾ ਬਾਈ ਮੈਂ। ਲੈ ਚੱਲ ਇਹਨੂੰ ਵਰਸ, ਮਜ਼ਾਕ ਕਰਦੇ ਹਾਂ। ਸੂਆ ਕਿਹੜਾ ਨਿੰਮੇ ਦਾ?
ਦੂਜਾ, ਦੂਜਾ।
ਦੂਜਾ ਸੂਆ, 8 ਕਿਲੋ ਦੁੱਧ, 5 ਮਹੀਨਿਆਂ ਦੀ ਸੂਈ ਆ, 1 ਮਹੀਨੇ ਦੀ ਬਾਈ ਕਹਿੰਦਾ ਗੱਬਣ ਵੀ ਆ। ਪਰ ਆਪਾਂ ਖਾਲੀ ਕਰਕੇ ਦੇਣੀ ਆ। ਤਾਜੀ ਦਾ ਰਿਕਾਰਡ ਚੰਗਾ ਦੀ?
ਤਾਜੀ ਦਾ ਰਿਕਾਰਡ ਚੰਗਾ।
ਠੀਕ ਆ।
ਜਿੱਦਣ ਦੁਬਾਰਾ ਸੂਗੀ, 1.5 ਲੱਖ ਦੀ ਮੇਰੇ ਘਰ ਬਣ ਜਾ।
ਠੀਕ ਆ ਗੱਲ।
ਠੀਕ ਆ।
ਆ ਜਾ ਕਰੀ ਸਾਰੀਆਂ ਤੇ ਦੜਾ ਲਿਆ ਕੈਮਰਾ, ਉਧਰਲੇ ਬੰਨੇ ਆ ਜਾ। 1.5 ਲੱਖ ਦੀ ਬਾਈ ਕਹਿੰਦਾ ਆਪਾਂ ਲੈ ਵੀ ਲਵਾਂਗੇ, ਇਹੀ ਜੀ ਗੱਲ ਨਹੀਂ। ਜੇ ਕਹਿੰਦਾ ਵੇਚਣ ਦਾ ਜਿਗਰਾ ਰੱਖਦੇ ਆ ਤਾਂ ਲੈਣ ਦਾ ਜਿਗਰਾ ਵੀ ਰੱਖਦੇ ਆ ਦੁਬਾਰੇ।
ਆਪਾਂ ਲੈਣ ਵਾਲੇ ਬਾਈ, ਚੀਜ਼ ਚੰਗੀ ਹੋਵੇ, ਚਾਹੇ 10 ਲੱਖ ਦੀ ਹੋਵੇ, ਆਪਾਂ ਡਰੇ ਨਹੀਂ ਕਦੇ।
ਠੀਕ ਆ ਗੱਲ। ਆਹ ਝੋਟੀ ਗੱਬਣ ਹੈਗੀ, ਗੱਬਣ ਐ ਲੱਗਦਾ ਜਿਵੇਂ ਬਾਜ਼ਾਰ 'ਚ ਫਿਰਦੀ ਹੁੰਦੀ ਆ, ਜਿਵੇਂ ਮੰਡੀ ਫਿਰਦੇ ਹੁੰਦੇ ਆ ਪਸ਼ੂ, ਉਹ ਸਿਸਟਮ ਹੀ ਆ। ਚੜਾਈ ਚੜੂਈ ਦਿਖਾ ਦੇ ਲੇਵੇ ਦੀ ਕਿੰਨੀ ਆ, ਤੇ ਉੱਤੋਂ ਆਹ ਚੀਜ਼ ਦਿਖਾ ਦੇ। ਲੈ ਨੰਬਰ ਬੋਲ ਸੇਠਾ ਤੇਰਾ।
92561।
ਹਾਂਜੀ।
8001।
92561।
561 80001।
80001।
ਇੱਕ।
0001 ਆ ਗਿਆ।
ਹਾਂ, 1 ਆ ਗਿਆ।
ਠੀਕ ਹੈ ਗੱਲ।
ਹੈ।
ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ, ਤੇ ਜਿਹੜੇ ਸੱਜਣ ਨੂੰ, ਇਹ ਤਾਂ ਮੈਂ ਅੱਜ ਕਹਿ ਨਹੀਂ ਸਕਦਾ ਵੀ ਜਿਹੜੀ ਪਸੰਦ ਆਊ, ਪਸੰਦ ਸਾਰੀਆਂ ਆਉਣਗੀਆਂ, ਤੇ ਜਿਗਰਾ ਜਿਹਾ ਪੈ ਗਿਆ ਜਿਹਨੂੰ।
ਕਹਿੰਦਾ ਕਹਿੰਦਾ ਬੱਲਿਆ ਤੇਰੇ ਰਿਕਾਰਡ ਬੋਲਦੇ, ਉਹ ਤੋਂ ਚੰਗੀ, ਉਹ ਤੋਂ ਚੰਗੀ।
ਠੀਕ ਹੈ ਗੱਲ।
ਠੀਕ ਆ।
ਉੱਪਰ ਤੋਂ ਉੱਪਰ ਹੀ ਮਿਲੂ।
ਆਪਾਂ ਨੂੰ ਇਹ ਵੀ ਕੋਈ ਵਹਿਮ ਨਹੀਂ।
ਠੀਕ ਹੈ।
ਕੋਈ ਬੰਦਾ ਸਪੈਸ਼ਲ ਆਊ 400 ਕਿਲੋਮੀਟਰ ਤੋਂ, 300 ਕਿਲੋਮੀਟਰ ਤੋਂ, ਜੇ ਘਰ ਵੀ ਨਹੀਂ ਮੈਂ ਪਸੰਦ ਅਗਲੇ ਉਹ ਹੁੰਦਾ ਤੇ ਜਾ ਕੇ ਹਰਿਆਣੇ ਚ ਮੇਰੇ ਨਾਲ ਗੱਡੀ 'ਚ ਬੈਠੇ ਸੀ ਤਾਂ ਵੀ ਕੋਈ ਲੈ ਲਿਆ, ਆਪਾਂ ਨੂੰ ਨਫੇ ਵਾਲਾ ਵੀ ਕੋਈ ਲਾਲਚ ਨਹੀਂ।
ਠੀਕ ਹੈ। ਠੀਕ ਹੈ ਗੱਲ।
ਠੀਕ ਆ। ਦੋ ਲੈ ਲੈ, ਦੋ ਲੈ ਲੈ, ਚਾਰ ਲੈ, ਪਰ ਇਹ ਯਾਰ ਇੱਥੋਂ ਥੋੜੀ ਕੋਈ ਪੈਰ ਪੱਟ ਕੇ ਬਾਹਰ ਵਗ ਜੂ।
ਜੇ ਇਹਨਾਂ ਚੋਂ ਵੀ ਨਾ ਪਸੰਦ ਆ, ਠੀਕ ਹੈ ਗੱਲ, ਵੀ ਮੈਂ ਤਾਂ ਹੀ ਕਿਹਾ ਵੀ ਨਾ ਪਸੰਦ ਵਾਲਾ ਸੀਨ ਤਾਂ ਹੈ ਨਹੀਂਗਾ ਕੋਈ।
ਹਾਂ, ਇੱਥੋਂ ਕੋਈ ਪੈਰ ਪੱਟ ਕੇ ਥੋੜੀ ਬਾਹਰ ਵਗ ਜੂ।
ਤੇ ਬਾਕੀ ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਚੱਲਦਾ ਲਗਾਤਾਰ ਆ, ਸੰਪਰਕ ਬਾਈ ਨਾਲ ਕਰ ਲਿਓ।
ਹਾਂ।
ਧੰਨਵਾਦ।